ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ। ਜਦੋਂ ਕਿਸੇ ਨੂੰ ਦਾਤ ਮਿਲਦੀ ਆ, ਉੱਥੇ ਫਿਰ ਜਾ ਕੇ ਤਖਤਾਂ ਤੇ ਬਾਬੇ ਦੀ ਬੀੜ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰੇ ਵਿੱਚ ਫਿਰ ਜਦੋਂ ਪੱਗ ਬੰਨ੍ਹਦੇ ਆ, ਬੱਚਾ ਹੁੰਦਾ ਨਾ ਗਿਆਰਾਂ ਸਾਲ ਦਾ ਜਾਂ ਤੇ ਪੰਜ ਸਾਲ ਦਾ, ਉਹਦਾ ਫਿਰ ਦਸਤਾਰ ਬੰਨ੍ਹ ਕੇ ਫਿਰ ਉਹ ਸ਼ਬਦ ਪੜ੍ਹਿਆ ਜਾਂਦਾ ਹੈ। ਵਧੇ ਫੁੱਲੇ ਰੰਗ ਮਾਣੇ ਸਈਓ ਨੀ ਬਾਬੇ ਬੁੱਢੇ ਦੀ ਵਾੜੀ। ਵਧੇ ਫੁੱਲੇ ਰੰਗ ਮਾਣੇ ਸਈਓ ਨੀ ਬਾਬੇ ਨਾਨਕ ਦੀ ਵਾੜੀ। ਵਧੀ ਵੇਲ ਬਹੁ ਪੀੜੀ ਚਾਲੀ, ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਿਹਾਲੀ, ਧਰਮ ਕਲਾ ਹਰ ਬੰਦ ਬਿਹਾਲੀ, ਸਈਓ ਨੀ ਬਾਬੇ ਬੁੱਢੇ ਦੀ ਵਾੜੀ। ਵਧੇ ਫੁੱਲੇ ਰੰਗ ਮਾਣੇ ਸਈਓ ਨੀ ਬਾਬੇ ਨਾਨਕ ਦੀ ਵਾੜੀ, ਬਾਬੇ ਨਾਨਕ ਦੀ ਵਾੜੀ, ਬਾਬੇ ਬੁੱਢੇ ਦੀ ਵਾੜੀ, ਬਾਬੇ ਨਾਨਕ ਦੀ ਵਾੜੀ, ਬਾਬੇ ਬੁੱਢੇ ਦੀ ਵਾੜੀ। ਵਧੇ ਫੁੱਲੇ ਰੰਗ ਮਾਣੇ ਸਈਓ ਨੀ ਬਾਬੇ ਬੁੱਢੇ ਦੀ ਵਾੜੀ। ਵਧੇ ਫੁੱਲੇ ਰੰਗ ਮਾਣੇ ਸਈਓ ਨੀ ਬਾਬੇ ਨਾਨਕ ਦੀ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।